ਮਹਾਮੰਡਲੇਸ਼ਵਰ ਮਹੰਤ ਚਰਨਦਾਸ ਜੀ, ਸ਼੍ਰੀ ਸ਼੍ਰੀ ਮਹੰਤ ਬਾਬਾ ਮੋਨੀ ਜੀ, ਗੱਦੀ ਨਸ਼ੀਨ 1000 ਸ਼੍ਰੀ ਸ਼੍ਰੀ 1008 ਬਾਬਾ ਗੋਬਿੰਦ ਦਾਸ ਜੀ ਦੀ ਰਹਿਨੁਮਾਈ ਥੱਲੇ ਜਿਹੜੀ ਦੁਸਹਿਰਾ ਗਰਾਊਂਡ ਦੇ ਵਿੱਚ ਦੁਸਹਿਰਾ ਕਮੇਟੀ ਹਰ ਸਾਲ ਰਾਮਲੀਲਾ ਕਰਵਾਉਂਦੀ ਆ, ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਉਹ ਰਾਮਲੀਲਾ ਕਰਵਾਈ ਜਾ ਰਹੀ ਆ। ਤੇ ਸਾਰੇ ਸੱਜਣ ਸਾਥੀਆਂ ਨੂੰ ਬੇਨਤੀ ਆ ਬਈ ਸਾਰੇ ਆਪਣਾ ਸਹਿਯੋਗ ਦੇਣ ਤੇ ਇਸ ਜਿਹੜਾ ਸਾਡਾ ਸਨਾਤਨੀ ਸਾਡੀ ਇਹ ਪਰੰਪਰਾ ਚੱਲੀ ਆਂਦੀ ਆ, ਉਹਦੇ ਵਿੱਚ ਆਪਣਾ ਯੋਗਦਾਨ ਦੇਣ ਔਰ ਸਾਰੇ ਹੁੰਮ ਹੁਮਾ ਕੇ ਇਸ ਚੀਜ਼ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ, ਕਿਉਂਕਿ ਦੁਸਹਿਰੇ ਵਾਲੇ ਦਿਨ ਉਸ ਦਿਨ ਬਦੀ ਦੇ ਉੱਤੇ ਨੇਕੀ ਦੀ ਜਿੱਤ ਪ੍ਰਾਪਤ ਹੋਣੀ ਆ। ਉਸ ਦਿਨ ਸਾਰਿਆਂ ਨੇ ਆਪਾਂ ਰਲ ਮਿਲ ਕੇ ਖੁਸ਼ੀਆਂ ਮਨਾਉਣੀਆਂ। ਮੈਂ ਫਿਰ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰੇ ਹੀ ਆਪਣੇ ਜਿੰਨੇ ਸਨਾਤਨੀ ਸਾਰਾ ਭਾਈਚਾਰਾ ਇਕੱਠਾ ਹੋ ਕੇ ਆਓ, ਆਪਾਂ ਉਸ ਰਾਮਲੀਲਾ ਦੇ ਪਰਵ ਨੂੰ ਮਨਾਈਏ ਤੇ ਉਸ ਦਿਨ ਜਿਹੜੀ ਬਦੀ ਦੇ ਉੱਤੇ ਆ ਨੇਕੀ ਦੀ ਜਿੱਤ ਦਾ ਜਸ਼ਨ ਜਾਂ ਉਤਸ਼ਾਹ ਮਨਾਈਏ। ਇੱਕ ਹੋਰ ਬਹੁਤ ਖੁਸ਼ਖਬਰੀ ਵਾਲੀ ਗੱਲ ਆ, ਜਿਹੜਾ Jagat Punjabi TV ਵਾਲੇ ਇਹਦੀ ਫੁੱਲ ਕਵਰੇਜ ਕਰ ਰਹੇ ਆ। ਜਿਹੜੇ ਕੋਈ ਸਿਆਣੇ ਬਜ਼ੁਰਗ ਜਿਹੜੇ ਇਸ ਚੀਜ਼ 'ਚ ਪਹੁੰਚ ਨਹੀਂ ਸਕਦੇ, ਤੇ ਉਹਨਾਂ ਨੂੰ ਬੇਨਤੀ ਆ ਵੀ ਇਸ ਟੀਵੀ ਦੇ ਚੈਨਲ ਨੂੰ ਓਪਨ ਕਰੋ ਤੇ ਉਹਦਾ ਜਿਹੜਾ ਤੁਸੀਂ ਦੁਸਹਿਰੇ ਦਾ ਆਨੰਦ ਮਾਣੋ, Jagat Punjabi TV live ਦਾ ਆਨੰਦ ਮਾਣੋ। ਮੈਂ ਆਪਣੀ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਫਿਰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।